ਹਾਂਜੀ, ਬਹੁਤ ਸਾਰੇ ਬਾਈਆਂ ਦੇ ਕਮੈਂਟ ਆਉਂਦੇ ਰਹਿੰਦੇ ਸੀ ਹਨਾ ਵੀ ਬਾਈ ਜੀ, ਤੁਸੀਂ ਜਿਹੜਾ ਗਰੇਨਾਈਟ ਲਾਉਣੇ ਹੋ ਤੇ ਉਹ ਕੀ ਰੇਟ ਦੇ ਵਿੱਚ ਲਾਉਣੇ ਹੋ ਜੀ? ਚਲੋ ਮੈਂ ਕਿਹਾ ਫਿਰ ਉਹ ਵੀ ਦੱਸ ਹੀ ਦਈਏ ਆਪਾਂ ਹਨਾ। ਸੋ ਬਹੁਤ ਕਮੈਂਟ ਵੀ, ਮੈਸੇਜ ਵੀ ਆਉਂਦੇ ਰਹਿੰਦੇ ਸੀ ਤੇ ਕਾਲਾਂ ਵੀ ਕਰਕੇ ਤੁਸੀਂ ਪੁੱਛਦੇ ਰਹਿੰਦੇ ਸੀ ਹਨਾ ਵੀ ਕੀ ਰੇਟ ਦੇ ਉੱਤੇ ਤੁਸੀਂ ਗਰੇਨਾਈਟ ਲਾਉਣੇ ਹੋ ਜੀ। ਸੋ ਬਾਈ ਜੀ, ਗਰੇਨਾਈਟ ਆਪਾਂ ਲਾਉਣੇ ਆ ਜੀ ਪੈਂਤੀ ਰੁਪਏ ਸਕੁਏਅਰ ਫੁੱਟ ਦੇ ਵਿੱਚ। ਚਾਹੇ ਤੁਸੀਂ ਮਤਲਬ ਪੂਰੀ ਸਲੈਬ ਲਵਾ ਲਓ, ਚਾਹੇ ਮਾੜੀ ਮੋਟੀ ਕੋਈ ਵਿੱਚ ਉਹਦੇ ਡਿਜ਼ਾਈਨਿੰਗ ਕਰਵਾ ਲਓ, ਜਿੱਦਾਂ ਲਪਾਟੋ ਪੱਥਰ ਵਿੱਚ ਕਟਿੰਗ ਕਰਕੇ ਪਵਾਉਣਾ ਗਾ, ਉਹ ਵੀ ਤੁਸੀਂ ਪਵਾ ਸਕਦੇ ਹੋ ਜੀ। ਸੋ ਪੈਂਤੀ ਰੁਪਏ ਸਕੁਏਅਰ ਫੁੱਟ ਦੇ ਵਿੱਚ ਆਪਾਂ ਉਹ ਕੰਮ ਕਰਦੇ ਹਾਂ ਜੀ। ਕੰਮ ਆਪਣਾ ਹੁੰਦਾ ਮਲੇਰਕੋਟਲੇ ਦੇ ਵਿੱਚ ਹੀ ਜੀ। ਸੋ ਮਲੇਰਕੋਟਲੇ ਦੇ ਮੰਨ ਲਓ ਤੁਸੀਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਆਪਾਂ ਕੰਮ ਕਰਦੇ ਹਾਂ ਜੀ। ਅਤੇ ਆਪਣਾ ਨਾਲੇ YouTube ਦੇ ਉੱਤੇ ਵੀ ਬਣਿਆ ਹੋਇਆ ਚੈਨਲ ਜੀ, rattni marble work, ਇਹ ਨਾਂ ਰੱਖਿਆ ਹੋਇਆ ਆਪਣੇ ਚੈਨਲ ਦਾ ਜੀ। ਅਤੇ ਇਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ ਜੀ। ਉਹਦੇ ਉੱਤੇ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਐਨ ਚੰਗੀ ਤਰ੍ਹਾਂ ਬੋਲ ਕੇ ਰੇਟ ਵੀ ਦੱਸ ਦਈਦੇ ਆ ਅਤੇ ਜਿੱਦਾਂ ਦਾ ਕੰਮ ਹੋਇਆ ਹੁੰਦਾ ਉਹ ਵੀ ਜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਦਾ ਸਾਰੀ। ਅਤੇ ਉਹਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਜਿੱਦਾਂ ਤੁਸੀਂ ਸਾਡੀ ਵੀਡੀਓ ਨੂੰ ਇੰਸਟਾ ਦੇ ਉੱਤੇ ਪਿਆਰ ਦਿੰਦੇ ਹੋ ਜੀ, ਅਸੀਂ ਉਮੀਦ ਕਰਦੇ ਹਾਂ ਵੀ YouTube ਦੇ ਉੱਤੇ ਵੀ ਇੱਦਾਂ ਹੀ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਕਰੋਗੇ ਜੀ। ਸੋ ਦੂਜੇ ਨੰਬਰ 'ਤੇ ਜੀ, ਉਹਦੇ ਉੱਤੇ ਆਪਾਂ ਹਰ ਇੱਕ ਟੌਪਿਕ 'ਤੇ ਗੱਲ ਕਰਿਆ ਕਰਨੀ ਆ। ਸੋ ਉਹ 'ਤੇ ਅਪਲੋਡ ਕਰਿਆ ਕਰਾਂਗੇ ਵੀਡੀਓ ਆਪਾਂ ਹਰ ਇੱਕ ਟੌਪਿਕ 'ਤੇ। ਮਤਲਬ ਤੁਸੀਂ ਆਪਦੇ ਘਰੇ ਪੱਥਰ ਲਵਾਓਗੇ, ਸਾਡੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਐਂ ਨਹੀਂ ਮਤਲਬ ਹੋਊਗਾ ਵੀ ਪੱਥਰ ਵਾਲਾ ਮਿਸਤਰੀ ਆਹ ਯਾਰ ਗਲਤ ਕੰਮ ਕਰ ਗਿਆ, ਇੱਥੋਂ ਐਂ ਕਰਾਉਣਾ ਸੀ, ਇੱਥੋਂ ਐਂ ਕਰਾਉਣਾ ਸੀ, ਉਹ ਨਹੀਂ ਰਹਿਣੀ।